Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਹੈ 14, ਦਿਨ ਹੈਗਾ ਸੋਮਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਹੋਲਸੇਲ ਦਾ ਜੀ। ਚਲੋ ਕਰੀਏ ਗੱਲਬਾਤ। ਸੰਡੇ ਵਾਲੇ ਦਿਨ ਮੰਡੀ ਬੰਦ ਰਹਿੰਦੀ ਹੈ। ਚਲੋ ਅੱਜ ਆਪਾਂ ਗੱਲ ਕਰਦੇ ਹਾਂ ਜੀ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ। ਦੋਸਤੋ ਦੇਖੋ ਜੀ, ਬਹੁਤ ਇਕੱਠ ਹੁੰਦਾ ਜੀ ਮੰਡੀ ਦੇ ਵਿੱਚ। ਸੋਮਵਾਰ ਵਾਲੇ ਦਿਨ ਤਾਂ ਜ਼ਿਆਦਾ ਹੁੰਦਾ, ਕਿਉਂਕਿ ਐਤਵਾਰ ਨੂੰ ਮੰਡੀ ਬੰਦ ਰਹਿੰਦੀ ਹੈ। ਚਲੋ ਅੱਜ ਆਪਾਂ ਦਿਖਾਈਏ ਤੁਹਾਨੂੰ ਵੀ ਸਬਜ਼ੀਆਂ ਦਾ ਕੀ ਭਾਅ ਚੱਲ ਰਿਹਾ ਜੀ। ਦੇਖੋ ਜੀ, ਬਹੁਤ ਇਕੱਠ ਹੈ ਜੀ ਅੱਜ ਮੰਡੀ ਦੇ ਵਿੱਚ। ਸਬਜ਼ੀ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਕਿੰਨੀ ਕੁ ਸਬਜ਼ੀ ਆਈ ਹੈ ਅੱਜ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ, ਪੰਸੇਰੀ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਕੀ ਹਾਲ ਨੇ ਬੰਤਾ? ਠੀਕ ਆ, ਚੜ੍ਹਦੀ ਕਲਾ ਜਮਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਆਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀ ਦਾ। ਠੀਕ ਹੈ ਜੀ, ਅੱਜ ਇਕੱਠ ਬਹੁਤ ਆ ਜੀ ਮੰਡੀ ਦੇ ਵਿੱਚ, ਤੁਹਾਨੂੰ ਦਿਖਾਈ ਦਿੰਨੇ ਆ ਆਪਾਂ ਵੀ ਸਵੇਰੇ ਸਵੇਰੇ ਬਹੁਤ ਇਕੱਠ ਹੁੰਦਾ ਮੰਡੀ ਦੇ ਵਿੱਚ। ਚਲੋ ਆਪਾਂ ਸਬਜ਼ੀ ਬਾਰੇ ਗੱਲਬਾਤ ਕਰਦੇ ਆਂ ਵੀ ਅੱਜ ਦਾ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ। ਹੋਰ ਕਿਵੇਂ ਹੈਰੀ ਬਾਈ, ਠੀਕ ਹੈ ਬਾਈ? ਅੱਜ ਜਾਲ ਵਾਲੇ ਕੱਦੂ ਦਾ ਕੀ ਭਾਅ ਚੱਲਿਆ ਜੀ ਅੱਜ ਆਪਣੇ ਦਾ?
ਜਾਲ ਕੱਦੂ ਬਾਈ 55, 60।
ਹਾਂਜੀ ਦੋਸਤੋ, 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਰਿਹਾ ਜੀ ਜਾਲ ਵਾਲੇ ਦਾ। ਨਾਰਮਲ ਕੱਦੂ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ?
ਨਾਰਮਲ ਕੱਦੂ ਬਾਈ 40, 45।
ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਹੈਗਾ ਅੱਜ ਦਾ ਜੀ 40 ਤੋਂ ਲੈ ਕੇ 45 ਰੁਪਏ। ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਬੰਦ ਗ੍ਰੇਡ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਕੱਦੂ ਦਾ। ਜਾਲ ਵਾਲਾ ਕੱਦੂ ਦਾ ਭਾਅ ਹੈਗਾ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਬੰਦ ਲਿਫਾਫੇ ਦਾ ਭਾਅ, ਜੇ ਕਿਸੇ ਨੇ ਵੀ ਲੈਣੀ ਹੈ ਤਾਂ 5 ਕਿਲੋ ਲੈਣੀ ਪੈਣੀ ਹੈ ਜੀ। ਕਿਸੇ ਨੇ ਵੀ ਲੈਣੀ ਹੈ, ਬੰਦ ਲਿਫਾਫਾ ਮਿਲੂਗਾ ਜੀ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਹਰੀ ਮਿਰਚ ਦਾ। ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ ਇਹ। ਠੀਕ ਹੈ ਜੀ, 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ। ਹਾਂਜੀ ਦੋਸਤੋ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਕਰੇਲੇ ਦਾ, ਜਾਲ ਵਾਲੇ ਦਾ ਜੀ ਅੱਜ ਦਾ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ।
45 ਤੇਰੇ ਵਾਸਤੇ।
ਹਾਂਜੀ ਦੋਸਤੋ, ਕੱਚੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਪੰਸੀਰੀ ਦਾ ਜੀ। ਠੀਕ ਹੈ ਜੀ, ਇਹ ਅੱਜ ਦਾ ਚੌਲੇ ਦਾ ਭਾਅ ਜੀ ਅੱਜ ਦਾ ਇਹ। ਜੇ ਕਿਸੇ ਨੇ ਲੈਣੀ ਹੈ ਤਾਂ ਹੋਲਸੇਲ ਦੇ ਰੇਟ ਤੇ ਪੰਸੇਰੀ ਲੈਣੀ ਪੈਣੀ ਹੈ ਜੀ, ਅੱਜ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ 35 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ। ਠੀਕ ਹੈ ਜੀ, ਇਹ ਵਧੀਆ ਤੋਰੀ ਤੱਕ ਦਾ ਭਾਅ ਜੀ ਅੱਜ ਦਾ ਇਹ। ਇਹ ਵੀ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਗ੍ਰੇਡ ਲੈਣਾ ਪੈਣਾ ਜੀ ਕਿਸੇ ਨੇ ਵੀ ਲੈਣਾ। ਠੀਕ ਹੈ ਜੀ, 35 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ।
ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਅੱਜ ਦਾ 13 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਪੇਠੇ ਦਾ। ਕਿਸੇ ਨੂੰ ਵੀ ਲੈਣਾ ਤਾਂ ਬੰਦ ਲਿਫਾਫਾ ਲੈਣਾ ਪੈਣਾ ਜੀ, ਹੋਲਸੇਲ ਦਾ ਰੇਟ ਆ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਮੰਡੀ ਦੇ ਵਿੱਚ ਆ ਗਿਆ ਜੀ ਥੋੜਾ ਜਿਹਾ ਮੀਂਹ ਤੇ ਭਾਜੜਾਂ ਪਵਾਤੀ ਮੀਂਹ ਨੇ ਜੀ। ਠੀਕ ਹੈ ਜੀ, ਮੀਂਹ ਪੈਣ ਲੱਗ ਗਿਆ ਮੰਡੀ ਦੇ ਵਿੱਚ ਤੇ ਆਪਾਂ ਤੁਹਾਨੂੰ ਸਬਜ਼ੀਆਂ ਬਾਰੇ ਦੱਸ ਦਿੰਦੇ ਆ ਵੀ ਅਜੇ ਰਹਿੰਦਾ ਵੀ ਦੱਸਣ ਵਾਲਾ ਵੀ ਸਬਜ਼ੀਆਂ ਦੇ ਕੀ ਭਾਅ ਚੱਲ ਰਿਹਾ। ਠੀਕ ਹੈ ਜੀ, ਮੀਂਹ ਪੈਣਾ ਹੋ ਗਿਆ ਸਟਾਰਟ ਜੀ। ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ 55 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ। ਕਿਸੇ ਨੇ ਵੀ ਲੈਣਾ ਤਾਂ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ, ਕਿਸੇ ਨੇ ਬੰਦ ਡੱਬਾ ਲੈਣਾ, ਬੰਦ ਡੱਬਾ ਵੀ ਮਿਲ ਜੂ, ਜੇ ਬੰਦ ਗ੍ਰੇਡ ਲੈਣਾ, ਬੰਦ ਗ੍ਰੇਡ ਵੀ ਮਿਲ ਜਾਂਦਾ ਜੀ। ਠੀਕ ਹੈ ਜੀ, ਅੱਜ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਜੇ ਕਿਸੇ ਨੇ ਲੈਣਾ ਤਾਂ ਇਕੱਠਾ ਲੈਣਾ ਪੈਣਾ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ, ਟਮਾਟਰ ਦਾ ਹੈਗਾ ਜੀ ਅੱਜ ਦਾ ਬੰਦ ਗ੍ਰੇਡ ਦਾ ਭਾਅ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਬੰਦ ਗ੍ਰੇਡ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਕਿਸੇ ਨੇ ਵੀ ਹਿੰਮ ਸੋਨਾ ਦਾ ਭਾਅ ਜੀ ਅੱਜ ਦਾ ਇਹ ਟਮਾਟਰ ਦਾ। ਠੀਕ ਹੈ ਜੀ। ਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ ਦਰਜਨ ਦਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਪਾਲਕ ਦੀ ਦਰਜਨ ਦਾ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਪਾਲਕ ਦਾ। ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਜੀ, ਹਾਈਬ੍ਰਿਡ ਵਾਲੇ ਗਵਾਰੇ ਦਾ ਭਾਅ ਹੈਗਾ ਜੀ 400 ਨੂੰ ਪੰਸੇਰੀ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਹੈ ਜੀ। ਠੀਕ ਹੈ ਜੀ, ਪੰਸੇਰੀ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗੱਟੇ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ, ਜੇ ਕਿਸੇ ਨੇ ਲੈਣਾ ਬੰਦ ਗੱਟਾ ਲੈਣਾ ਪੈਣਾ ਜੀ, ਅੱਜ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਅਰਬੀ ਵਾਲੇ ਪੱਤਿਆਂ ਦਾ ਭਾਅ ਹੈਗਾ ਜੀ ਅੱਜ ਦਾ 150 ਰੁਪਏ ਦਰਜਨ ਦਾ ਭਾਅ ਜੀ ਅਰਬੀ ਵਾਲੇ ਪੱਤਿਆਂ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਆ ਤੇ ਦਰਜਨ ਲੈਣੀ ਪੈਣੀ ਹੈ, ਕਿਸੇ ਨੇ ਵੀ ਲੈਣੀ ਹੈ ਜੀ, ਹੋਲਸੇਲ ਦਾ ਰੇਟ ਆ ਜੀ ਇਹਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ 400 ਤੋਂ ਲੈ ਕੇ 450 ਰੁਪਏ ਤੱਕ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਚਲਾਈ ਵਾਲੇ ਸਾਗ ਦਾ ਭਾਅ ਹੈਗਾ ਜੀ ਅੱਜ ਦਾ ਦਰਜਨ ਦਾ 100 ਰੁਪਏ ਦਰਜਨ ਦਾ ਭਾਅ ਜੀ ਚਲਾਈ ਵਾਲੇ ਸਾਗ ਦਾ ਜੀ। ਇਹ ਅੱਜ ਦਾ ਭਾਅ ਜੀ ਚਲਾਈ ਵਾਲੇ ਸਾਗ ਦਾ। ਹਾਂਜੀ ਦੋਸਤੋ, ਛੋਟੇ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ। ਠੀਕ ਹੈ ਜੀ, ਅੱਜ ਦਾ ਜੀ ਇਹ ਕਿਲੋ ਦਾ 600 ਨੂੰ ਪੰਸੇਰੀ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਗੋਭੀ ਦਾ ਭਾਅ ਹੈਗਾ ਜੀ, ਬੰਦ ਡੱਬੇ ਦਾ ਭਾਅ ਹੈਗਾ ਜੀ, ਹਲਕੀ ਤੋਂ ਲੈ ਕੇ ਵਧੀਆ ਤੱਕ ਦਾ ਰੇਟ ਦੱਸਦੇ ਵੀ ਅੱਜ ਦਾ ਕੀ ਭਾਅ ਜੀ। ਜੇ ਹਲਕੀ ਲੈਣੀ ਹੈ ਤਾਂ 40 ਰੁਪਏ ਦਾ ਭਾਅ ਜੀ ਨੈਟ ਬੰਦ ਡੱਬੇ ਦਾ ਜੀ। ਜੇ ਵਧੀਆ ਲੈਣੀ ਹੈ ਕੁਆਲਿਟੀ ਦੇ ਤਾਂ 60 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ। ਠੀਕ ਹੈ ਜੀ, 40 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ। ਇਹ ਬੰਦ ਡੱਬੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗੱਟਿਆਂ ਦਾ ਭਾਅ ਹੈਗਾ ਜੀ 70 ਰੁਪਏ ਤੱਕ ਦਾ ਭਾਅ ਜੀ ਲਸਣ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਬੰਦ ਗੱਟਾ ਲੈਣਾ ਪੈਣਾ ਜੀ, ਹੋਲਸੇਲ ਦਾ ਰੇਟ ਆ ਜੀ ਲਸਣ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਲਸਣ ਦਾ ਇਹ।
ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਦਾ ਰੇਟ। ਠੀਕ ਹੈ ਜੀ, ਆਪਾਂ ਆਲੂ ਪਿਆਜ਼ ਬਾਰੇ ਵੀ ਦੱਸਦੇ ਹਾਂ ਵੀ ਕੀ ਭਾਅ ਜੀ ਅੱਜ ਦਾ। ਚਲੋ ਆਪਾਂ ਕਰੀਏ ਗੱਲਬਾਤ ਜੀ। ਤੋ ਆਪਾਂ ਬਾਬੂ ਜੀ ਨਾਲ ਗੱਲਬਾਤ ਕਰਾਉਣੇ ਆ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਦਾ ਰੇਟ। ਠੀਕ ਹੈ ਜੀ, ਆਲੂ ਬਾਬੂ ਹੋਰਾਂ ਕੋਲੇ ਵਧੀਆ ਸਟਾਕ ਪਿਆ, ਜੇ ਕਿਸੇ ਨੇ ਲੈਣਾ ਤਾਂ ਲੈ ਸਕਦਾ। ਆਪਾਂ ਹੋਲਸੇਲ ਦਾ ਰੇਟ ਦਿਖਾਉਂਦੇ ਆ ਵੀ ਆਲੂ ਦਾ ਕੀ ਭਾਅ ਚੱਲ ਰਿਹਾ। ਨਮਸਕਾਰ ਬਾਬੂ ਜੀ।
नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਅੱਜ ਵੀ ਪੈ ਗਈ ਤੀ ਬਾਰਿਸ਼ ਥੋੜੀ ਥੋੜੀ ਜੀ, ਭਾਜੜਾਂ ਪਵਾਤੀ ਤੀ ਮੰਡੀ 'ਚ।
हाँ, आलू थोड़ा मंदा है।
ਅੱਜ ਮੰਦਾ ਚੱਲ ਪਿਆ ਜੀ ਆਲੂ ਦਾ?
हाँ, मंदा है। 300 बिका, डायमंड 500 बिका।
ਤੇ ਇਹ ਕਿਹੜਾ ਆਲੂ ਆ ਜੀ ਜਿਹੜਾ 300 ਵਿਕਿਆ ਜੀ ਅੱਜ?
ਪੁਖਰਾਜ ਆਲੂ, ਪੁਖਰਾਜ।
ਹਾਂਜੀ ਦੋਸਤੋ, ਪੁਖਰਾਜ ਹੈ ਜੀ। ਜੇ ਕਿਸੇ ਨੇ ਵੀ ਲੈਣਾ ਤਾਂ ਬੰਦ ਗੱਟੇ ਦਾ ਭਾਅ ਜੀ ਅੱਜ 300 ਰੁਪਏ ਦਾ ਭਾਅ ਜੀ ਬੋਰੇ ਦਾ।
300 ਲਿਆਓ ਉਧਰ।
ਠੀਕ ਹੈ ਜੀ, ਅੱਜ ਦਾ ਭਾਅ ਜੀ, ਕਿਸੇ ਨੇ ਵੀ ਲੈਣਾ ਹੋ, ਸਟਾਕ ਵਧੀਆ ਪਿਆ, ਜੇ ਕਿਸੇ ਨੇ ਲੈਣਾ 300 ਰੁਪਏ ਦਾ ਭਾਅ ਜੀ ਗੱਟੇ ਦਾ। ਠੀਕ ਹੈ ਜੀ, ਬਾਬੂ ਹੋਰਾਂ ਨੂੰ ਆ ਕੇ ਮਿਲ ਸਕਦੇ ਜੇ ਲੈਣਾ।
हाँ, 500।
ਹਾਂਜੀ ਦੋਸਤੋ, ਜੇ ਆਹ ਗੱਟਾ ਲੈਣਾ ਜੀ, ਡਾਇਮੰਡ ਆਲੂ ਜੀ, ਡਾਇਮੰਡ ਆਲੂ ਦਾ ਭਾਅ ਹੈਗਾ ਜੀ ਅੱਜ ਦਾ ਜੀ ਬੰਦ ਗੱਟੇ ਦਾ 500 ਰੁਪਏ ਦਾ ਭਾਅ ਜੀ, ਠੀਕ ਹੈ ਜੀ, ਅੱਜ ਦਾ।
ਗੱਟਾ ਕੱਢਿਆ ਪਿਆ। ਉਹ LR 550।
ਜਿਹੜਾ LR ਆ ਜੀ, ਉਹ 550 ਰੁਪਏ ਦਾ ਭਾਅ ਜੀ LR। ਠੀਕ ਹੈ ਜੀ, ਇਹ ਲਾਲ ਆਲੂ ਦਾ ਭਾਅ ਜੀ 550 ਰੁਪਏ ਦਾ ਭਾਅ ਜੀ ਬੰਦ ਗੱਟੇ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਲੈ ਸਕਦੇ ਆ, ਹੋਲਸੇਲ ਦੇ ਰੇਟ ਨੇ ਜੀ ਬਾਬੂ ਹੋਰਾਂ ਦੇ। ਹਾਂਜੀ ਦੋਸਤੋ, ਆਪਾਂ ਬਾਈ ਹੋਰਾਂ ਨਾਲ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ। ਠੀਕ ਹੈ ਜੀ, ਇਹ ਹੋਲਸੇਲ ਦੇ ਰੇਟ ਦੱਸਾਂਗੇ ਆਪਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ। ਠੀਕ ਹੈ ਜੀ, ਆਪਾਂ ਗੱਲਬਾਤ ਕਰਦੇ ਹਾਂ ਬਾਬੂ ਹੋਰਾਂ ਨਾਲ ਵੀ ਕੀ ਭਾਅ ਜੀ ਅੱਜ। ਹਾਂਜੀ ਦੋਸਤੋ, ਆਪਾਂ ਗੱਡੀ ਵਾਲੇ ਪਿਆਜ਼ ਬਾਰੇ ਵੀ ਦੱਸਦੇ ਹਾਂ ਵੀ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ ਅੱਜ ਦਾ। ਠੀਕ ਹੈ ਜੀ, ਇਹ ਮਥਾਣੀਆਂ ਦਾ ਪਿਆਜ਼ ਹੈ, ਜੇ ਕਿਸੇ ਨੇ ਵੀ ਲੈਣਾ ਤਾਂ 17 ਰੁਪਏ ਦਾ ਭਾਅ ਜੀ ਮਥਾਣੀਆਂ ਦਾ। ਠੀਕ ਹੈ ਜੀ, ਇਹ 17 ਰੁਪਏ ਕਿਲੋ ਦਾ ਭਾਅ ਜੀ, ਜੇ ਕਿਸੇ ਨੇ ਵੀ ਲੈਣਾ ਤਾਂ ਬੰਦ ਗੱਟਾ ਲੈਣਾ ਪੈਣਾ ਜੀ, ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਇਹ ਨੈਟ। ਠੀਕ ਹੈ ਜੀ, ਇਹ ਨਹੀਂ ਹੈਗਾ ਵੀ ਕਿਲੋ ਦਾ ਭਾਅ, ਇਹ ਬੰਦ ਗੱਟਿਆਂ ਦਾ ਭਾਅ ਹੁੰਦਾ ਜੀ ਅੱਜ ਦਾ ਇਹ। ਠੀਕ ਹੈ ਜੀ, ਆਪਾਂ ਹੋਰ ਵੀ ਮਥਾਣੀਆਂ ਦਿਖਾ ਦਿੰਦੇ ਹਾਂ ਵੀ ਕੀ ਭਾਅ ਚੱਲ ਰਿਹਾ। ਇਹ ਮਥਾਣੀਆਂ ਦਾ ਭਾਅ ਹੈਗਾ ਜੀ ਅੱਜ ਦਾ 15 ਰੁਪਏ ਨੈਟ, ਨੈਟ ਆ ਜੀ, ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ ਬੰਦ ਗੱਟੇ ਦਾ। ਠੀਕ ਹੈ ਜੀ, ਨੈਟ, ਇਹ ਕਿਲੋ ਦਾ ਭਾਅ ਨਹੀਂ ਹੈਗਾ, ਇਹ ਵੀ ਬੰਦ ਗੱਟਿਆਂ ਦਾ ਭਾਅ ਹੁੰਦਾ। ਜੇ ਕਿਸੇ ਨੇ ਵੀ ਲੈਣਾ, ਇਹ ਵੀ ਮਥਾਣੀਆਂ ਦਾ ਪਿਆਜ਼ ਆ ਜੀ ਇਹ ਵੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ, ਇਹ ਵੀ ਵਧੀਆ ਹੁੰਦਾ ਜੀ ਮਥਾਣੀਆਂ, ਜੇ ਕਿਸੇ ਨੇ ਲੈਣਾ ਜੀ। ਹਾਂਜੀ ਦੋਸਤੋ, ਨਾਸਿਕ ਦੇ ਪਿਆਜ਼ ਦਾ ਰੇਟ ਘਟ ਚੁੱਕਿਆ, ਜੇ ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਆ ਜੀ ਨਾਸਿਕ ਦੇ ਪਿਆਜ਼ ਦਾ। ਠੀਕ ਹੈ ਜੀ, ਨਾਸਿਕ ਦੇ ਪਿਆਜ਼ ਦਾ ਭਾਅ ਹੈਗਾ ਜੀ 20 ਰੁਪਏ ਨੈਟ ਆ ਜੀ, ਜੇ ਕਿਸੇ ਨੇ ਵੀ ਲੈਣਾ ਤਾਂ 20 ਰੁਪਏ ਕਿਲੋ ਦਾ ਭਾਅ ਜੀ ਨੈਟ ਆ। ਜੇ ਕਿਸੇ ਨੇ ਵੀ ਲੈਣਾ ਤਾਂ ਬੰਦ ਗੱਟੇ ਦਾ ਭਾਅ ਜੀ ਨਾਸਿਕ ਦੇ ਪਿਆਜ਼ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਜੀ ਇਹ ਅੱਜ ਦਾ। ਤੇ ਆਪਾਂ MP ਵਾਲਾ ਪਿਆਜ਼ ਵੀ ਦਿਖਾ ਦਿੰਦੇ ਆ ਵੀ MP ਵਾਲਾ ਪਿਆਜ਼ ਕੀ ਭਾਅ ਚੱਲ ਰਿਹਾ ਜੀ। MP ਵਾਲਾ ਪਿਆਜ਼ ਹੈਗਾ 15 ਰੁਪਏ ਦਾ ਭਾਅ ਜੀ MP ਵਾਲੇ ਪਿਆਜ਼ ਦਾ। ਠੀਕ ਹੈ ਜੀ, ਇਹ ਵੀ ਬੰਦ ਗੱਟੇ ਦਾ ਭਾਅ ਜੀ ਨੈਟ। ਇਹ ਅੱਜ ਦਾ ਭਾਅ ਜੀ MP ਵਾਲੇ ਪਿਆਜ਼ ਦਾ। ਤੇ ਇਹ ਤੋਂ ਵਧੀਆ ਕੁਆਲਿਟੀ ਵੀ ਦਿਖਾ ਦਿੰਦੇ ਆ MP ਵਾਲੇ ਪਿਆਜ਼ ਦਾ ਵੀ ਕੀ ਭਾਅ ਚੱਲ ਰਿਹਾ ਜੀ। ਜਿਹੜਾ ਇਹਦਾ ਪਿਆਜ਼ ਦਾ ਭਾਅ ਹੈਗਾ ਜੀ MP ਵਾਲੇ ਦਾ ਜੀ, ਮੋਟੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ 18 ਰੁਪਏ ਭਾਅ ਹੈਗਾ ਜੀ MP ਵਾਲੇ ਪਿਆਜ਼ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਇਹ। ਇਹ ਨੈਟ ਆ ਜੀ ਅੱਜ ਦਾ ਭਾਅ, ਗੱਟਾ ਲੈਣਾ ਪੈਣਾ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ ਬੰਦ ਗੱਟਿਆਂ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ।
ਤੋਂ ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ। ਫਰੂਟ ਬਾਰੇ ਆਪਾਂ ਚਲੋ ਕਰੀਏ ਗੱਲਬਾਤ ਜੀ ਜਾ ਕੇ ਜੀ। ਦੋਸਤੋ, ਮੀਡੀਅਮ ਸਾਈਜ਼ ਤੋਂ ਲੈ ਕੇ ਵਧੀਆ ਸਾਈਜ਼ ਤੱਕ ਦਾ ਕੇਲੇ ਦਾ ਭਾਅ ਹੈਗਾ ਜੀ ਅੱਜ ਦਾ 35 ਤੋਂ ਲੈ ਕੇ 38 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ, ਬੰਦ ਗ੍ਰੇਟਾਂ ਦਾ ਭਾਅ ਜੀ ਅੱਜ ਦਾ ਇਹ। ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ ਅੱਜ ਦਾ ਇਹ। ਇਹ ਅੱਜ ਕੇਲੇ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ, ਵਧੀਆ ਕੁਆਲਿਟੀ ਵਾਲੇ ਸੇਬਾਂ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਸੇਬ ਹੈਗਾ 2200 ਤੋਂ ਲੈ ਕੇ 3000 ਰੁਪਏ ਤੱਕ ਦਾ ਜੀ ਸੇਬ। ਠੀਕ ਹੈ ਜੀ, ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ ਤਾਂ ਬੰਦ ਡੱਬਾ ਲੈਣਾ ਪੈਣਾ ਜੀ। ਠੀਕ ਹੈ ਜੀ, ਇਹ ਵਧੀਆ ਸੇਬ ਤੱਕ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਜੇ ਕਿਸੇ ਨੇ ਵੀ ਲੈਣਾ, 2200 ਤੋਂ ਲੈ ਕੇ 3000 ਰੁਪਏ ਤੱਕ ਦਾ ਭਾਅ ਜੀ ਸੇਬ ਦਾ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ 1000 ਤੋਂ ਲੈ ਕੇ 1500 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ। ਜੇ ਕਿਸੇ ਨੇ ਲੈਣਾ ਤਾਂ 1000 ਰੁਪਏ ਦੀ ਵੀ ਪੇਟੀ ਮਿਲ ਜੂ, ਜੇ 1500 ਰੁਪਏ ਤੱਕ ਮਿਲ ਜੂ ਜੇ ਕਿਸੇ ਨੇ ਵੀ ਲੈਣਾ। ਠੀਕ ਹੈ ਜੀ, ਇਹਨਾਂ ਦੇ ਅਲੱਗ-ਅਲੱਗ ਭਾਅ ਹੁੰਦੇ ਜੀ ਨਾਰਾਂ ਦੇ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਡੱਬਾ ਲੈਣਾ ਪੈਣਾ ਜੀ ਨਾਰਾਂ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਨਾਰਾਂ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਨਾਰਾਂ ਦਾ ਇਹ। ਕਿਸੇ ਨੇ ਵੀ ਲੈਣਾ ਤਾਂ ਬੰਦ ਡੱਬਾ ਲੈਣਾ ਪੈਣਾ ਜੀ ਅੱਜ ਦਾ। 1000 ਤੋਂ ਲੈ ਕੇ 1500 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ। ਹਾਂਜੀ ਦੋਸਤੋ, ਤਰਬੂਜ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ 25 ਰੁਪਏ ਨੈਟ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, 25 ਰੁਪਏ ਕਿਲੋ ਦਾ ਭਾਅ ਜੀ ਤਰਬੂਜ ਦਾ। ਠੀਕ ਹੈ ਜੀ, ਬੰਦ ਡੱਬੇ ਦੇ ਵਿੱਚ ਆਉਂਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਇਹ। ਤੋ ਆਪਾਂ ਛੋਟੇ ਸੇਬ ਬਾਰੇ ਗੱਲਬਾਤ ਕਰਦੇ ਹਾਂ ਵੀ ਸੇਬ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਦੱਸਦੇ ਹਾਂ ਵੀ ਹੋਲਸੇਲ ਦਾ ਰੇਟ ਕੀ ਹੈ ਜੀ। ਠੀਕ ਹੈ ਜੀ, ਸੇਬ ਦਾ ਭਾਅ ਹੈਗਾ ਜੀ 50 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਸੇਬ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਬੰਦ ਡੱਬਾ ਲੈਣਾ ਪੈਣਾ ਜੀ। ਪੂਰਾ ਵਧੀਆ ਸੇਬ ਆ ਜੀ ਇਹ। ਠੀਕ ਹੈ ਜੀ, 50 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਸੇਬ ਦਾ। ਠੀਕ ਹੈ ਜੀ, ਤੇ ਬੱਬੂ ਕੋਸੇ ਦਾ ਭਾਅ ਵੀ ਦੱਸ ਦਿੰਦਾ ਜੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਬੱਬੂ ਕੋਸੇ ਦਾ। ਬੱਬੂ ਕੋਸੇ ਦਾ ਭਾਅ ਹੈਗਾ ਜੀ 25 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਬੱਬੂ ਕੋਸਿਆਂ ਦਾ ਜੀ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ ਵੀ ਬੰਦ ਗ੍ਰੇਡ ਜਾਂ ਬੰਦ ਡੱਬਾ ਲੈਣਾ ਪੈਣਾ ਜੀ ਅੱਜ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਮੌਸਮੀ ਦਾ ਭਾਅ ਹੈਗਾ ਜੀ 600 ਤੋਂ ਲੈ ਕੇ 1000 ਰੁਪਏ ਤੱਕ ਦਾ ਭਾਅ ਜੀ ਮੌਸਮੀ ਦਾ। ਠੀਕ ਹੈ ਜੀ, ਇਹਦੇ ਵਿੱਚ ਬੰਦ ਗੱਟੇ ਵਿੱਚ weight ਹੁੰਦਾ ਇਹਦਾ ਘੱਟੋ ਘੱਟ 10-20 ਕਿਲੋ ਹੁੰਦਾ ਜੀ। ਕਿਸੇ ਨੇ ਲੈਣਾ ਜੀ, ਹੋਲਸੇਲ ਦਾ ਰੇਟ ਹੈ ਜੀ ਇਹ ਅੱਜ ਦਾ। ਠੀਕ ਹੈ ਜੀ, ਬੰਦ ਗੱਟਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ, ਘੱਟੋ ਘੱਟ 20 ਕਿਲੋ ਲੈਣਾ ਪੈਣਾ ਜੀ। 600 ਤੋਂ ਲੈ ਕੇ 1000 ਰੁਪਏ ਤੱਕ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ, ਕੀਵੀ ਵਾਲੇ ਡੱਬੇ ਦਾ ਪੀਸ ਦਾ, ਚਾਰ ਪੀਸ ਹੁੰਦੇ ਜੀ ਇਹਦੇ ਵਿੱਚ। ਠੀਕ ਹੈ ਜੀ, ਇਹਦਾ ਅੱਜ ਦਾ ਭਾਅ ਹੈਗਾ ਜੀ 110 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਕੀਵੀ ਵਾਲੀ ਡੱਬੀ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਇਹਦਾ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ ਇਹ ਵੀ। ਚਾਰੀ ਅੰਬ ਦਾ ਭਾਅ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਚਾਰੀ ਅੰਬ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਚਾਰੀ ਅੰਬ ਦਾ, ਵਧੀਆ ਕੁਆਲਿਟੀ ਵਾਲੇ ਚਾਰੀ ਅੰਬ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਦਸਹਿਰੀ ਅੰਬ ਦਾ ਭਾਅ ਹੈਗਾ ਜੀ ਨੈਟ 15 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਨੈਟ। ਠੀਕ ਹੈ ਜੀ, ਅੱਜ ਦਾ ਗ੍ਰੇਡ ਦਾ ਭਾਅ ਜੀ ਅੰਬ ਦਾ ਜੀ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ, ਪੂਰਾ ਵਧੀਆ ਕੁਆਲਿਟੀ ਵਾਲਾ ਅੰਬ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ, ਵਧੀਆ ਕੁਆਲਿਟੀ ਵਾਲੇ ਅੰਬ ਦਾ ਭਾਅ ਜੀ ਅੱਜ ਦਾ ਇਹ। ਕਿਹੜਾ ਅੰਬ ਹੈ ਇਹ?
ਕਿਹੜਾ ਅੰਬ ਆ ਜੀ ਇਹ?
ਇਹ ਬਾਬੂ ਖਾਨ ਸਰਸਾਵਾ।
ਬਾਬੂ ਖਾਨ ਗ੍ਰੇਡ ਹੋਰ।
ਸਰਸਾਵਾ ਸਾਰਨਪੁਰ।
ਅੱਛਾ, ਸਹਾਰਨ ਚੋਂ ਆ। ਹਾਂਜੀ ਦੋਸਤੋ, ਸਹਾਰਨਪੁਰ ਤੋਂ ਆਇਆ ਬਾਈ ਹੋਰਾਂ ਦਾ ਅੰਬ ਜੀ, ਪੂਰਾ ਵਧੀਆ ਪੂਰਾ ਹੈ ਜੀ ਅੰਬ। ਠੀਕ ਹੈ ਜੀ, ਕੁਆਲਿਟੀ ਵਾਲੇ ਅੰਬ ਦਾ ਭਾਅ ਜੀ 25 ਰੁਪਏ ਨੈਟ ਜੀ। ਠੀਕ ਹੈ ਜੀ, ਬੰਦ ਕਰੇਟਾਂ ਦਾ ਭਾਅ ਜੀ।